ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਮੁੱਚੀਆਂ ਸੰਗਤਾਂ ਨੂੰ ਬਹੁਤ ਭਲੀ ਭਾਂਤ ਇਹ ਪਤਾ ਹੈ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਿਤਾ ਜੀ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੈ। ਤਿੰਨਾਂ ਦਾ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਸ਼ਤਾਬਦੀ ਪੁਰਬ ਹਰ ਨਾਨਕ ਨਾਮ ਲੇਵਾ ਸਿੱਖ ਥਾਂ ਪੁਰ ਥਾਂ ਬਹੁਤ ਸ਼ਰਧਾ ਦੇ ਨਾਲ ਮਨਾ ਰਿਹਾ ਹੈ। ਸੋ ਅਸੀਂ ਵੀ ਉਸ ਲੜੀ ਵਿੱਚ ਅਮਰੀਕਾ ਦੀ ਧਰਤੀ ਕੈਲੀਫੋਰਨੀਆ ਦੇ ਵਿੱਚ ਇੱਕ ਛੋਟਾ ਜਿਹਾ ਪਿੰਡ ਹੈ ਜਿਹਦਾ ਨਾਂ ਹੈ Livingston, Gurdwara Peach Avenue ਵਿਖੇ ਸਾਡੇ ਪਿਆਰੇ ਪਿਆਰੇ ਬੱਚੇ ਸਾਡੇ ਨਾਲ ਖੜ੍ਹੇ ਹੈ। ਸੋ ਜਿੱਥੇ ਅਸੀਂ ਮਹਾਨ ਗੁਰੂ ਨੂੰ ਯਾਦ ਕਰ ਰਹੇ ਹਾਂ, ਸੋ ਉਹਨਾਂ ਦਾ ਇੱਕ ਪਾਇਆ ਹੋਇਆ ਪੂਰਨਾ ਬਾਣੀ ਵਿੱਚ ਹੈ, ਰਾਗ ਵਡਹੰਸ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਪੰਨਾ ਹੈ ਪੰਜ ਸੌ ਚੁਰੰਜਾ ਅੰਗ। ਸਾਡੇ ਬੱਚਿਆਂ ਨੇ ਇਹ ਛੋਟਾ ਜਿਹਾ ਇੱਕ ਬਣਾਇਆ ਹੈ ਪੈਂਫਲੇਟ ਜਿਹਾ, ਇਹਦੇ ਉੱਤੇ ਮਹਾਰਾਜ ਦੀ ਬਾਣੀ ਲਿਖੀ ਹੋਈ ਹੈ ਤੀਜੇ ਪਾਤਸ਼ਾਹ ਦੀ। ਤੀਜੇ ਪਾਤਸ਼ਾਹ ਕਹਿੰਦੇ, ਸ਼ਲੋਕ ਮਹੱਲਾ ਤੀਜਾ, ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ, ਜਿਤ ਪੀਤੈ ਮਤ ਦੂਰ ਹੋਏ, ਵਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੇ, ਖਸਮੋਂ ਧੱਕੇ ਖਾਏ, ਜਿਤ ਪੀਤੈ ਖਸਮ ਬਿਸਰੈ, ਦਰਗਾਹ ਮਿਲੇ ਸਜਾਏ, ਝੂਠਾ ਮਦ ਮੂਲ ਨਾ ਪੀਚਈ, ਜੇ ਕਾ ਵਾਰ ਵਸਾਏ। ਗੁਰੂ ਕੇ ਪਿਆਰੇ ਸਿੱਖੋ, ਜੇ ਅੱਜ ਅਸੀਂ ਤੀਜੇ ਪਾਤਸ਼ਾਹ ਦੀ ਸ਼ਤਾਬਦੀ ਮਨਾ ਰਹੇ ਹਾਂ ਤਾਂ ਘੱਟੋ ਘੱਟ ਅੱਜ ਤੋਂ ਸਾਢੇ ਚਾਰ ਸੌ ਸਾਲਾਂ ਸਾਤ ਸਾਲ ਪਹਿਲਾਂ ਤੀਜੇ ਪਾਤਸ਼ਾਹ ਨੇ ਸਾਨੂੰ ਕਿਹਾ ਕਿ ਮੇਰੇ ਸਿੱਖਾਂ ਨੇ, ਮੇਰੇ ਬੱਚਿਆਂ ਨੇ ਕੋਈ ਨਸ਼ਾ ਨਹੀਂ ਕਰਨਾ। ਇਹ ਬਾਣੀ ਵਿੱਚ ਲਿਖਿਆ, ਦੇਖੋ, ਜਿਤ ਪੀਤੈ ਖਸਮ ਬਿਸਰੈ, ਵਰਲ ਪਵੇ ਵਿੱਚ ਆਏ। ਦਾਰੂ ਪੀਣ ਦੇ ਨਾਲ, ਨਸ਼ਾ ਪੀਣ ਦੇ ਨਾਲ ਮੱਤ ਮਾਰੀ ਜਾਂਦੀ ਹੈ, ਬੰਦਾ ਅਰਲ ਬਰਲ ਬੰਦਾ ਬੋਲਦਾ, ਬੰਦੇ ਨੂੰ ਪਛਾਣ ਨਹੀਂ ਰਹਿੰਦੀ ਕਿ ਮੇਰਾ ਕੌਣ ਆ, ਪਰਾਇਆ ਕੌਣ ਆ, ਆਪਣਾ ਕੌਣ ਹੈ, ਧੱਕੇ ਪੈਂਦੇ ਨੇ। ਪਾਤਸ਼ਾਹ ਕਹਿੰਦੇ ਝੂਠਾ ਮਦ ਮੂਲ ਨਾ ਪੀਚਈ। ਸੋ ਸਾਡੇ ਬੱਚਿਆਂ ਵੱਲੋਂ ਸਮੁੱਚੀ ਕੌਮ ਨੂੰ ਇਹ ਸੰਦੇਸ਼ ਹੈ ਕਿ ਹਰ ਇੱਕ ਨਾਨਕ ਨਾਮ ਲੇਵਾ ਸਿੱਖ ਜਿਹੜੇ ਵੀ ਨਸ਼ੇ ਦਾ ਸੇਵਨ ਕਰਦੇ ਆ, ਆਪਣੇ ਘਰਾਂ ਵਿੱਚੋਂ ਨਸ਼ਾ ਕੱਢੋ, ਗੁਰੂ ਵਾਲੇ ਬਣੋ, ਨਾਮ ਦਾ ਰੰਗ ਚਾੜੋ। ਸੋ ਸਮੁੱਚੀਆਂ ਸੰਗਤਾਂ ਨੂੰ ਇਹਨਾਂ ਪਿਆਰੇ ਪਿਆਰੇ ਬੱਚਿਆਂ ਵੱਲੋਂ ਇਸ ਸੰਦੇਸ਼ ਦੇ ਨਾਲ ਅਸੀਂ ਗੱਜ ਕੇ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।